ਕੁਝ ਜਰਿਆਤਾ ਜਨੋ ਉਹਦੇ ਦਵਾਈ ਲੈ ਗਈ ਦਵਾਈ ਲੈ ਗਈ ਕੀ ਪਧਰ ਬਸ ਨੂੰ ਦੱਕ ਕੇ ਲਾਣਾ ਤੋ ਬਹੁਤ ਦਾ ਬਹੁਤ ਮੇਰੋ ਘੜ ਜਾਂਦਾ ساری ਉਹ ਝੜ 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 ਕਰੇ ਕਿ ਮੇਰੇ ਨਾਲ ਆਵੇ ਅਰੀ ਅਰੀ ਨਾ ਮੇਰਾ ਨਾਜ ਹੈ ਹਾਂਜੀ ਤੇ ਆਹ ਕਾਰਡ ਮੈਂ ਸੇਵਾ ਹੀ ਕਰਦੀ ਪਈ ਕਿਸੇ ਦੀ ਕੁੜੀ ਦੀ ਭਾਜੀ ਉਹਦਾ ਮਾਪਿਓ ਨਹੀਂ ਹੈਗਾ ਤੇ ਟੀਵੀ ਦੀ ਦਵਾਈ ਚੱਲਦੀ ਪਈ ਉਹਦੀ ਅੱਛਾ ਜੀ ਤੇ ਕੱਲ ਵੀ ਮੈਂ ਆਈ ਸੀ ਦੋ ਦਿਨ ਦੀ ਦਵਾਈ ਦਿੱਤੀ ਇਹਨਾਂ ਨੇ ਕਹਿੰਦੇ ਕੱਲ ਤੁਹਾਨੂੰ ਮਹੀਨੇ ਜੀ ਦਾ ਹਫ਼ਤੇ ਦੀ ਮਿਲ ਜੇਗੀ ਅੱਜ ਆਏ ਆ ਇੱਕ ਡਾਕਟਰ ਸਾਹਿਬ 7 ਵਜੇ ਦਾ ਟਾਈਮ ਦਿੱਤਾ ਸਾਨੂੰ ਕਿ ਆ ਜਾਓ ਲਾਈਨ ਬਹੁਤ ਲੰਬੀ ਹੁੰਦੀ ਹੈ 10 ਵਜੇ ਟੌਰ ਨਾਲ ਆਉਂਦੇ ਆ ਤੇ ਆ ਕੇ ਜਵਾਬ ਦੇਣ ਦੀ ਦਵਾਈ ਨਹੀਂ ਹੈਗੀ ਤੇ ਦਵਾਈ ਤੁਸੀਂ ਬਾਹਰੋਂ ਲਓ ਬਾਹਰ ਰਾਜ ਮੈਡੀਕਲ ਸਟੋਰ ਤੇ ਉੱਥੇ ਭੇਜੀ ਜਾਂਦੇ ਸਾਰਿਆਂ ਨੂੰ ਵੀ ਉੱਥੋਂ ਲੈ ਲਓ ਉਹ ਤਾਂ ਤੁਹਾਨੂੰ ਮਿਲ ਜੇਗੀ ਆਪਣੇ ਨੰਬਰ ਵੀ ਤਾਂ ਇਸ ਨੰਬਰ ਤੇ ਦਵਾਈ ਜਾ ਕੇ ਲੈਣੀ ਹਾਂਜੀ ਨੰਬਰ ਦਿੱਤਾ ਨਹੀਂ ਨੰਬਰ ਨਹੀਂ ਦਿੱਤਾ ਰਾਜ ਮੈਡੀਕਲ ਸਟੋਰ ਤੋਂ ਕਹਿੰਦੇ ਤੇ ਦਵਾਈ ਲੈ ਲਓ ਜਾ ਕੇ ਪਰ ਸਰਕਾਰ ਤਾਂ ਕਹਿੰਦੀ ਦਵਾਈਆਂ ਅੰਦਰੋਂ ਫ੍ਰੀ ਮਿਲਦੀਆਂ ਅਜਕਲ ਸਰਕਾਰੀ ਬਣਾ ਕੋਈ ਫ੍ਰੀ ਦਵਾਈ ਨਹੀਂ ਆਹ ਫ੍ਰੀ ਦਵਾਈ ਚੱਲਦੀ ਪਰ ਉਹ ਕਹਿੰਦੇ ਇਸ ਟਮ ਦਵਾਈ ਖਤਮ ਹੋਈ ਪਈ ਹੈ ਤੇ ਲੱਗਦਾ ਨਹੀਂ ਕਿ ਕਿਸੇ ਹੋਰ ਨੂੰ ਦਵਾਈ ਜਾਣ ਪਛਾਣ ਦਵਾਈ ਦਿੱਤੀ ਜਾ ਰਹੀ ਹੈ ਹਾਂਜੀ ਉਹ ਵਾਕ ਬਾਂ ਨੂੰ ਦੇ ਹੀ ਜਾਂਦੇ ਆ ਜਾਂ ਫਿਰ ਜਿਆਦਾ ਕੋਈ ਬੋਲਦਾ ਤਾਂ ਉਹਨੂੰ ਦੇ ਹੀ ਜਾਂਦੇ ਆ ਮੇਰੇ ਸਾਹਮਣੇ ਦਵਾਈ ਦੇ ਦਿੱਤੀ ਆ ਪਰ ਮੈਂ ਕਿਹਾ ਵਿਚਾਰੀ ਕੁੜੀ ਹੈ ਨਹੀਂ ਕੋਦੇ ਅੱਗੇ ਪਿੱਛੇ ਨੂੰ ਥੋੜੀ ਜੀ ਦਵਾਈ ਦੇ ਦਿਓ ਕੰਦੇ ਤੁਸੀਂ ਬਾਹਰੋਂ ਲੈ ਲੋ ਦਵਾਈ ਨਹੀਂ ਹੈਗੀ ਜਿੱਥੇ ਮਰਜ਼ੀ ਕੋਈ ਹੋਰ ਵੀ ਲੋ ਹੋਰ ਵੀ ਲੋਕ ਪਰੇਸ਼ਾਨ ਹੋ ਕੇ ਚਲੇ ਗਏ ਹਾਂਜੀ ਕਿੰਨੇ ਲੋਕ ਸੀ ਜਿਹੜੇ ਪਰੇਸ਼ਾਨ ਹੋ ਕੇ ਕਲਪਕੇ ਚਲੇ ਗਏ ਅੱਛਾ ਈ ਕੀ ਮੰਗ ਕਰਦੇ ਸਰਕਾਰ ਤੋਂ ਬਸ ਇਹੋ ਈ ਕਿ ਦਵਾਈ ਜਲਦੀ ਤੋਂ ਜਲਦੀ ਆਈ ਜਾਵੇ ਕਿਉਂਕਿ ਟੀਵੀ ਦੀ ਦਵਾਈ ਬਾਹਰ ਬਹੁਤ ਮਹਿੰਗੀ ਦੇਣ ਦੇ ਆ ਤਕਰੀਬ ਗਰੀਬ ਆਦਮੀ ਨਹੀਂ ਲੈ ਸਕਦਾ ਇਹ ਕਿਹੜੇ ਡਾਕਟਰ ਨੇ ਕਹੀ ਬਾਹਰ ਜਾ ਕੇ ਦਵਾਈ ਲੈਣਾ ਇੱਥੇ ਦਵਾਈ ਸਪਲਾਈ ਕਰਦੇ ਆ ਜਿਹੜੇ ਸੁਨੀਲ ਕੁਮਾਰ ਉਹਨਾਂ ਨੇ ਕਿਹਾ ਬਾਹਰ ਨਹੀਂ ਹਾਂਜੀ ਜਿਹੜੇ ਕੋਈ ਚੈੱਕਅਪ ਚੱਲਦਾ ਉਹਨਾਂ ਨੇ ਤਾਂ ਨਹੀਂ ਕਿਹਾ ਨਹੀਂ ਉਹਨਾਂ ਨੇ ਨਹੀਂ ਕਿਹਾ ਠੀਕ ਹੈ ਜਿਹੜੇ ਦਵਾਈ ਵੰਡਦੇ ਉਹਨਾਂ ਨੇ ਕਿਹਾ ਸੁਨੀਲ ਕੁਮਾਰ ਕੋਈ ਲੱਗਦਾ ਕਿ ਮਿਲ ਹੀ ਭਗਤ ਹੈ ਇਹਨਾਂ ਦੀ ਮਿਲ ਹੀ ਭਗਤੀ ਹੈ ਭਾਜੀ ਸਾਰਿਆਂ ਨੂੰ ਦੇ ਹੀ ਜਾਂਦੇ ਆ ਤੇ ਬਸ ਜਿਹੜੇ ਨਹੀਂ ਬੋਲਦੇ ਉਹਨਾਂ ਨੂੰ ਚੁੱਪ ਕਰਕੇ ਮੈਡੀਕਲ ਸਟੋਰਾਂ ਤੇ ਦੇ ਹੀ ਜਾਂਦੇ ਤੇ ਗਰੀਬ ਆਦਮੀ ਇਸ ਕਰਕੇ ਚਲ ਜਾਂਦਾ ਮੈਡੀਕਲ ਸਟੋਰ ਤੇ ਕਿ ਉਹਨਾਂ ਦਾ ਕੋਰਸ ਨਾ ਟੁੱਟੇ ਫੇਰ ਦੁਬਾਰਾ ਸਟਾਰਟ ਕਰਨਾ ਪਏਗਾ ਕੀ ਮੰਗ ਕਰਨਾ ਬਸ ਦਵਾਈ ਭਾਜੀ ਮਿਲਣੀ ਚਾਹੀਦੀ ਹੈ ਕਿਉਂਕਿ ਇਹ ਦਵਾਈ ਬਾਹਰੋਂ ਬਹੁਤ ਮੈਡੀਕਲ ਸਟੋਰ ਵਾਲੇ ਮਹਿੰਗੀ ਦੇਣਦੇ ਆ ਠੀਕ ਹੈ ਤੇ ਟੀਵੀ ਦੀ ਦਵਾਈ ਫ੍ਰੀ ਹੈ ਤੁਸੀਂ ਕੀ ਨਾਮ ਹੈ ਤੁਹਾਡਾ ਮਿੰਦਰ ਕੌਰ ਜੀ ਇਥੋਂ ਆਏ ਪਿੰਡ ਬੰਡੇਆਲੇ ਤੋਂ ਹਾਂ ਕੀ ਗੱਲਬਾਤ ਤੁਸੀਂ ਰੋ ਰਹੇ ਸੀ ਜਦ ਟੀਵੀ ਹਸਪਤਾਲ ਆਇਆ ਹਾਂ ਟੀਵੀ ਰੋ ਰਹੇ ਪਿਓਨ ਤੋਂ ਦਵਾਈ ਨਹੀਂ ਤੁਸੀਂ ਬਜਾਰੋਂ ਲਾਓ ਤੇ ਪੁੱਤ ਮੇਰੇ ਕੋ ਤੇ ਕਿਰਾਏ ਜੋਗੇ ਪੈਸੇ ਨਹੀਂ ਤਾਂ ਮੈਂ ਦਵਾਈ ਕਿੱਤਰਾਂ ਲਾਵਾਂ ਇਕੱਲਾ ਇਕੱਲਾ ਮੇਰਾ ਪੁੱਤ ਕਮਾਉਣ ਵਾਲਾ ਉਹ ਦਿਹਾੜੀ ਗਿਆ ਤੇ ਮੈਂ ਆਪਣੀ ਧੀ ਨੂੰ ਨਾਲ ਲਿਆਈ ਹਾਂ ਤੇ ਮੇਰੇ ਕੋ ਪੈਸਾ 1 ਨੇ ਰੁਪਿਆ ਕਿਰਾਏ ਜੋ ਗਿਆ ਪਰ ਮੈਂ ਦਵਾਈ ਕਰਾਏ ਜੋ ਕਿ ਪੈਸੇ ਕਿਥੋਂ ਨਾ ਮੈਨੂੰ ਪੈਸੇ ਦੇ ਦੋ ਤੇ ਮੈਂ ਦਵਾਈ ਲੈ ਜਾਨੀ ਕਿੰਨਾ ਚਿਰ ਹੋ ਗਿਆ ਤੁਹਾਡਾ ਇਲਾਜ ਇਹ ਮੇਰਾ ਹੋ ਗਿਆ ਦੋ ਕੱਪ ਤੇ ਜਾ ਪਹਿਲਾਂ ਵੀ ਦਵਾਈ ਕਈ ਵਾਰ ਲੈ ਕੇ ਗਏ ਨਾ ਖੜੀਆਂ ਹੋਵੇ ਦਵਾਈ ਮੇਰੇ ਕੋਲ ਪਹਿਲਾਂ ਅੰਦਰੋਂ ਮਿਲਦੀ ਏ ਬਾਹਰੋਂ ਮੈਂ ਅੰਦਰੋਂ ਵੀ ਦਿੱਤੀ ਇੰਨਾ ਮੁੱਲ ਬਾਹਰੋਂ ਵੀ ਦਿੱਤੀ ਮੁੱਲ ਅੰਦਰੋਂ ਮੁੱਲ ਮਿਲਦੀ ਆ ਹਾਂ ਨਹੀਂ ਬਾਹਰੋਂ ਅੱਛਾ ਕੀ ਕਹਿੰਦੇ ਬਾਹਰੋਂ ਲੈ ਲਓ ਹਾਂ ਹੁਣ ਜਾਂਦੇ ਬਾਹਰੋਂ ਜਲਦੀ ਲਿਖ ਦਿੰਦੇ ਨੇ ਬਾਹਰੋਂ ਲੈ ਲਓ ਕਿਹੜੇ ਡਾਕਟਰ ਕੋ ਤੁਹਾਡਾ ਇਲਾਜ ਚੱਲਦਾ ਹੈ ਇਹ ਡਾਕਟਰ ਤੁਹਾਨੂੰ ਪਤਾ ਹੋੜੇ ਜਰਮੋਟਾ ਜਿਹਾ ਦਵਾਈ ਤੇ ਕਿ ਤੁਸੀਂ ਦਵਾਈਆਂ ਵਾਲੇ ਕੋਲ ਗਏ ਕੀ ਕਹਿੰਦਾ ਫਿਰ ਆਪਾਂ ਇਹ ਇਹ ਕਿਸੇ ਦੁਕਾਨ ਦਾ ਨਾਮ ਦੱਸੇ ਜਿਹਨਾਂ ਨੇ ਤੁਹਾਨੂੰ ਨੰਬਰ ਦੱਸਿਆ ਬਾਹਰ ਆਂਦੇ ਦੁਕਾਨੇ ਗੰਦੋਤ ਨਾ ਅੱਛਾ ਜੀ ਨਾਮ ਦੱਸਦੇ ਤੁਹਾਨੂੰ ਨਾਮ ਨਹੀਂ ਦੱਸਿਆ ਕੀ ਕਹਿੰਦੇ ਕਿਹੜੀ ਦੁਕਾਨ ਤੋਂ ਲੈ ਲਓ ਨਾਮ ਨਹੀਂ ਦੱਸਿਆ ਉਹ ਦੱਸਿਆ ਵੀ ਦੁਆਬਾਰ ਦੁਕਾਨਾਂ ਨੇ ਜਾ ਕੇ ਮਾਤਾ ਪਰਚੀ ਦਿੱਤੀ ਵੀ ਤੁਹਾਨੂੰ ਨਾਮ ਪਰਚੀ ਕੋਈ ਨਹੀਂ ਦਿੱਤੀ ਤੁਹਾਨੂੰ ਲੱਗਦਾ ਕਿ ਇਹਨਾਂ ਨੇ ਮੇਲੇ ਭੁਗਤਿਆ ਹੋਈ ਹੈ ਆ ਪਉ ਹੁੰਦੀ ਹੈ ਵਰਕਾ ਖਾ ਲਓ ਤੇ ਦਵਾਈ ਲੈ ਲਓ ਜਾ ਕੇ ਤੁਹਾਨੂੰ ਲੱਗਦਾ ਕੀ ਕਹਿੰਦੇ ਸਰ ਇੱਥੇ ਦਵਾਈਆਂ ਖਤਮ ਹੋਈਆਂ ਹਨ ਹਾਂ ਦਵਾਈਆਂ ਅੰਦਰ ਪਿੱਛੋਂ ਨਹੀਂ ਆਉਣ ਡੀਆਂ ਇੰਨੀ ਹੋਰਾਂ ਦਵਾਈ ਦਿੰਦੇ ਨੇ ਕਿਸੇ ਕਈਆਂ ਨੂੰ ਦੇਂਦਾ ਤਿੰਨ ਚਾਰ ਮੁੰਡਿਆਂ ਨੂੰ ਦੇਤੀ ਆ ਅੱਛਾ ਜਾਨ ਪਛਾਣ ਵਾਲਿਆਂ ਨੂੰ ਦਿੰਦੇ ਨੇ ਹਾਂ ਹਾਂ ਸਾਨੂੰ ਇੱਥੇ ਤਰਲੇ ਲੈਣ ਦਾ ਗਰੀਬ ਬੰਦੇ ਦੀ ਕੋਈ ਹੈਲਪ ਨਹੀਂ ਕਰਦਾ ਨਹੀਂ ਕੋਈ ਨਲ ਪਰ ਕਰਦਾ ਸਰਕਾਰ ਨੂੰ ਕੀ ਕਹਿਣਾ ਚਾਹੋਗੇ ਸਰਕਾਰ ਨੂੰ ਕੀ ਕਹਿਣਾ ਵੀ ਜਾਂ ਸਾਡੀ ਜਾਨ ਕੱਢ ਲਓ ਤੇ ਜਾਂ ਸਾਨੂੰ ਦਵਾਈ ਭੇਜ ਦਿਓ ਤੁਹਾਡੇ ਬੱਚੇ ਜਿੰਦੇ ਨੇ ਜਾਨ ਕੋ ਤੇ ਹੁਣ ਕੁਛ ਆਣ ਲਿਆ ਜਾਂ ਸਾਨੂੰ ਟੀਕਾ ਲਵਾਜੋ ਵਣ ਕੇ ਕਿਉਂ ਬੱਚੇ ਸਾਰੇ ਦੁਖੀ ਹੋਏ ਆ ਤੇ ਮੈਂ ਵੀ ਦੁਖੀ ਹਾਂ ਉਸ ਤੋਂ ਪਹਿਲੇ ਵੀ ਤੁਹਾਨੂੰ ਜਾਨ ਖੱਜੇ ਖਰਾਬੀ ਕੀਤੀ ਕਿ ਆ ਜੀ ਨਹੀਂ ਨਹੀਂ ਅੱਜ ਹੀ ਕੀਤੀ ਉਹ ਦਿਨ ਮੈਂ ਦੇਤੀ ਹਾਂ ਉਹ ਦਿਨ ਟੈਸਟ ਵੀ ਕਰਾਇਆ ਸੀ ਛੁੱਕਦਾ ਆਪੀ ਤੇਨੂੰ ਹੈਗੀ ਮਾਤਾ ਮਨਾਂ ਨੇ ਤੁਹਾਡੀ ਖੱਜੇ ਖਰਾਬੀ ਕੀਤੀ ਅੱਜ ਕੀਤੀ ਅੱਜਾਂ ਦੇ ਹੈਗੀ ਨਹੀਂ ਦਵਾਈ ਨਹੀਂ ਹੈਗੀ ਹੁਣ ਤੁਸੀਂ ਕੀ ਕਰੇਂਗਾ ਮੰਗ ਕਰਦੇ ਕੀ ਮੰਗ ਕਰਦੇ ਕੀ ਮੰਗ ਕਰਦੇ ਹਾਂ ਦਵਾਈ দাও ਨਹੀਂ ਟੀਵੀ ਦੀ ਦਵਾਈ ਜੜੀ ਹੈ ਸ਼ਾਰਟੇਜ ਸੀਗੀ ਉਹ ਅਸੀਂ ਖਰੀਦ ਲਈ ਹੈ ਤੇ ਦਵਾਈ ਆ ਗਈ ਹੈ ਠੀਕ ਹੈ ਦਵਾਈ ਹੁਣ ਮਿਲਨੀ ਸ਼ੁਰੂ ਹੋ ਜੇਗੀ ਸਾਰਿਆਂ ਨੂੰ ਪਰ ਤਰ੍ਹਾਂ ਤੁਹਾਡਾ ਸਾਡਾ ਮੈਡੀਕਲ ਦੇ ਸਟੋਰ ਤੇ ਬੈਠਾ ਹੋਇਆ ਉਹ ਕਹਿੰਦਾ ਬਾਹਰੋਂ ਜਾ ਕੇ ਬਾਣੇ ਮੈਡੀਕਲ ਸਟੋਰ ਤੋਂ ਲੈ ਸਕਦੇ ਹੋ ਦਵਾਈ ਨਹੀਂ ਜੀ ਦਵਾਈ ਨਹੀਂ ਔਰ ਲੋਕਾਂ ਵੱਲੋਂ ਕਿਹਾ ਜਾ ਰਿਹਾ ਕਿ ਜਨ ਪਛਾਣ ਵਾਲਿਆਂ ਨੂੰ ਦਵਾਈ ਦਿੱਤੀ ਜਾ ਰਹੀ ਹੈ ਇਹਨੇ ਗਰੀਬ ਬੰਦੇ ਆਉਂਦੇ ਨੇ ਉਹਨਾਂ ਨੂੰ ਕੋਈ ਦਵਾਈ ਨਹੀਂ ਨਹੀਂ ਐਦਾਂ ਕੋਈ ਨਹੀਂ ਹੈ ਅਸੀਂ ਕਿਸੇ ਨਾਲ ਕਦੇ ਵੀ ਭੇਦਭਾਵ ਨਹੀਂ ਕਰਦੇ ਠੀਕ ਹੈ ਸਾਰਿਆਂ ਨੂੰ ਦਵਾਈ ਜੇ ਆਏਗੀ ਤਾਂ ਸਾਰਿਆਂ ਨੂੰ ਦਵਾਈ ਮਿਲਦੀ ਹੈ ਔਰ ਦਵਾਈ ਆ ਗਈ ਹੈ ਇਹ ਹੁਣ ਮੈਂ ਕਨਫਰਮ ਕੀਤਾ ਹੈ ਠੀਕ ਹੈ ਔਰ ਦਵਾਈ ਹੁਣ ਮਿਲਣੀ ਸ਼ੁਰੂ ਹੋ ਜੇਗੀ ਹੁਣ ਤੇ ਗਰੀਬ ਲੋਕ ਬਾਹਰ ਰੋ ਰ ਇਦਾਂ ਨਹੀਂ ਜੀ ਕੋਈ ਕੋਈ ਦਵਾਈ ਨਹੀਂ ਪਾਰ ਰਿਹਾ ਜੀ ਤੇ ਕੋਈ ਏਦਾਂ ਨਹੀਂ ਹੈ ਅਸੀਂ ਸਾਰਿਆਂ ਨੂੰ ਦਵਾਈ ਦੇ ਰਹੇ ਹਾਂ ਜਿਹੜੀ ਵੀ ਹੈ ਅਸੀਂ ਪਰਚੇਜ਼ ਕਰ ਲਈ ਅਸੀਂ 2.5 ਲੱਖ ਦੀ ਮੈਡੀਸਿਨ ਲਈ ਹੈ ਇਸ ਪਰ ਠੀਕ ਹੈ ਉਹ ਆ ਗਈ ਹੈ ਮੈਡੀਸਿਨ ਠੀਕ ਹੈ ਅੱਜ ਮੈਡੀਸਿਨ ਆ ਗਈ ਹੈ ਸਾਡੇ ਕੋਲ ਹੁਣੇ ਆ ਰਿਹਾ ਮੇਰੇ ਕੋਲ ਹੁਣੇ ਫੋਨ ਆਇਆ ਤੇ ਅਸੀਂ ਸਾਰਿਆਂ ਨੂੰ ਮੈਡੀਸਿਨ ਦੇ ਦੇਣਗੇ ਸਟੇਟ ਤੋਂ ਵੀ ਆ ਰਹੀ ਹੈ ਜਿਹੜੇ ਬਾਲ ਮੁਰਚੀਆਂ ਗੱਦਨਦੇ ਉਹ ਕੋ ਮਨਾ ਕਰੀ ਜਾਂਦੇ ਦਵਾਈ ਵੀ ਹੈ ਨਹੀਂ ਦਵਾਈ ਕਹਿੰਦੇ ਦਵਾਈ ਫਿਲਹਾਲ ਮਤਲਬ ਨਹੀਂ ਹੈ ਪਰ ਆ ਗਈ ਹੈ ਮਤਲਬ ਦਵਾਈ ਠੀਕ ਹੈ ਹੁਣ ਦਵਾਈ ਮਤਲਬ ਜਿਹੜਾ ਟਰੱਕ ਹੈ ਉਹ ਆ ਗਿਆ ਹੈ ਮੈਂ ਹੁਣੇ ਤੁਹਾਨੂੰ ਦੱਸਦਾ ਲੁਕੀਨ ਵਾਲੇ ਨਾਲ ਉਹਨੇ ਕਿਹਾ ਵੀ ਕਨਫਰਮ ਕਰਤਾ ਹੈ ਜਦੋਂ ਟਾਈਮ ਦਿੱਤਾ ਗਿਆ ਸੀ ਅੱਜ ਦਾ ਲੋਕੀ ਇੱਥੇ ਖੰਝਲ ਹੋਲੇ ਬਾਹਰ ਅੱਧੇ ਕਿਨੇ ਲੋਕੀ ਤੋਂ ਚਲ ਗਏ ਆ ਤੇ ਕਈ ਲੋਕੀ ਬਾਹਰ ਦੇਖੋ ਕੋਈ ਨਹੀਂ ਕਲਤੋਂ ਉਹਨਾਂ ਨੂੰ ਤਾਂ ਸਦਨ ਦਵਾਈ ਮਿਲਣੀ ਸ਼ੁਰੂ ਹੋ ਜਾਗੀ ਜੀ ਕੋਈ ਪਰ ਟਾਈਮ ਅੱਜ ਅਨੰਦ ਸ੍ਰੀਵ ਕੀਤਾ ਕਹਿੰਦੇ ਨੇ ਕਰਨਾ ਜੋ ਕਰਨਾ ਨਹੀਂ ਨਹੀਂ ਕੋਈ ਨਹੀਂ ਉਹ ਅਸੀਂ ਮੈਂ ਦੇਖੂਗਾ ਕੋਈ ਨਹੀਂ ਸਾਨੂੰ ਖੁਦ ਗਿਆ ਇਹ ਕਰ ਰਹੀ ਨੇ ਅੱਛਾ ਕੋਈ ਨਹੀਂ ਮੈਂ ਉਹ ਚੀਜ਼ ਨੂੰ ਉੱਚਾ ਪਰ ਸੀਰੀਅਸਲੀ ਲਵਾਂਗੇ ਕੋਈ ਵੀ ਸਾਡਾ ਕੋਈ ਮੁਲਾਜ਼ਮ ਕੋਈ ਗਲਤ ਬਿਹੇਵ ਕਰਦਾ ਹੈ ਅਸੀਂ ਉਹਨੂੰ ਬਹੁਤ ਸੀਰੀਅਸਲੀ ਲੈਂਦੇ ਆ ਠੀਕ ਹੈ ਕੋਈ ਇਦਾਂ ਦਾ ਨਹੀਂ ਹੋਏਗਾ ਅਸੀਂ ਇੰਨੇ ਸਾਲਾਂ ਤੋਂ ਪ੍ਰੋਗਰਾਮ ਚੱਲ ਰ ਠੀਕ ਹੈ ਸਾਰਿਆਂ ਨੂੰ ਵਧੀਆ ਮਤਲਬ ਅਸਾ ਚੱਲ ਰਿਹਾ ਤੇ ਕੋਈ ਵੀ ਏਦਾਂ ਦੀ ਗੱਲ ਡਿਸਪਲਿਨ ਵਾਲੀ ਗੱਲ ਆ ਉਸ ਹੀ ਦੇਖਾਂਗੇ ਕੋਈ ਲੋਕਾਂ ਦਾ ਕਹਿਣਾ ਕਿ ਬਾਲ ਮੈਡੀਕਲ ਸਟੋਰ ਨਾਲ ਇਹਨਾਂ ਦੀ ਮਿਲੀ ਭੁਗਤਣਾ ਸਾਰਾ ਕੰਮ ਹੋ ਰਿਹਾ ਰਾਜ ਮੈਡੀਕਲ ਸਟੋਰ ਦਾ ਸਾਰਿਆਂ ਨੂੰ ਉੱਥੇ ਭੇਜਦੇ ਦਵਾਈਆਂ ਲੈਣ ਵਾਸਤੇ ਨਹੀਂ ਉਹ ਦੇਖੋ ਉਸ ਅਸੀਂ ਕਿਸੇ ਨੂੰ ਕਦੇ ਵੀ ਸਾਡਾ ਨਾ ਹੀ ਕੋਈ ਮੁਲਾਜ਼ਮ ਭੇਜਦਾ ਹੈ ਨਾ ਹੀ ਅਸੀਂ ਭੇਜਦੇ ਹਾਂ ਕਿ ਟੀਵੀ ਹਸਪਤਾਲ ਵੀ ਇੱਥੇ ਹੈ ਉਹਨਾਂ ਦੇ ਮੁਲਾਜ਼ਮ ਵੀ ਹੈਗੇ ਆ ਠੀਕ ਹੈ ਨਾ ਤੇ ਸਾਡਾ ਕਦੇ ਵੀ ਕੋਈ ਅਸੀਂ ਨਹੀਂ ਕਰਦੇ ਅਸੀਂ ਤਾਂ ਪ੍ਰੋਗਰਾਮ ਸਾਰਾ ਚਲਾ ਰਹੇ ਹਾਂ ਇਹਨੇ ਸਾਲਾਂ ਤੋਂ ਚੱਲ ਰਿਹਾ ਬਹੁਤ ਵਧੀਆ ਪ੍ਰੋਗਰਾ ਠੀਕ ਹੈ ਅੱਜ ਦਵਾਈ ਆ ਗਈ ਹੈ ਅੱਜ ਦਵਾਈ ਸਾਰਾ ਨੂੰ ਅਸੀਂ ਦੇ ਦਾਂਗੇ ਠੀਕ ਹੈ ਉਹ ਕੀਪਰ ਵੱਲੋਂ ਬਾਕਾਇਦਾ ਫੋਨ ਨੰਬਰ ਦਿੱਤਾ ਜਾਂਦਾ ਵੀ ਇਸ ਫੋਨ ਨੰਬਰ ਤੇ ਅਗਲੇ ਹਫ਼ਤੇ ਵੀ ਫੋਨ ਕਰਕੇ ਦਵਾਈ ਦੇਖੋ ਐਲੀਗੇਸ਼ਨ ਹੈ ਦੇਖੋ ਇਦਾਂ ਨਹੀਂ ਅਸੀਂ ਕਦੇ ਵੀ ਕੋਈ ਨਹੀਂ ਦਿੰਦਾ ਸਾਨੂੰ ਮਤੇ ਤਾਂ ਸਾਰਾ ਨੂੰ ਸਾਡੇ ਕੋਲ ਨੰਬਰ ਪ੍ਰੂਫ ਹੈ ਵਿਦ ਪ੍ਰੂਫ ਹੈ ਜੀ ਨਹੀਂ ਉਹ ਫਿਰ ਮੈਂ ਦੇਖ ਲੈਣਾ ਕੋਈ ਨਹੀਂ ਕੀ ਐਕਸ਼ਨ ਲਿਆ ਜਾਏਗਾ ਠੀਕ ਹੈ ਜੋ ਵੀ ਅਗਰ ਹੋਏਗਾ ਜੋ ਵੀ ਅਪਰੋਪਰੀਟ ਐਕਸ਼ਨ ਅਸੀਂ ਲਵਾਂਗੇ ਕੋਈ ਪ੍ਰੋਬਲਮ ਨਹੀਂ ਜੇਕਰ ਜਿਹੜੇ ਜੇ ਇੱਕ ਆਂਦੀ ਹੈ ਤਾਂ ਸਾਨੂੰ ਠੀਕ ਹੈ ਕੁਝ ਬਾਅਦ ਬਾਅਦ ਹੈਗੇ ਦੇਖੋਗੇ ਵੀ ਬਾਅਦ ਲੋਕੀ ਖਜਲ ਹੋਰੇ ਵਾਰ ਕੋਈ ਨਹੀਂ ਜੀ ਹੁਣ ਮੈਡੀਸਿਨ ਆ ਰਹੀ ਹੈ ਠੀਕ ਹੈ ਤਾਂ ਜਿਹੜੇ ਲੋਕਾਂ ਆਜੇ ਟਾਈਮ ਦਿੱਤਾ ਜੀ ਉਹਨਾਂ ਨੂੰ ਮੈਡੀਸਿਨ ਕਿੱਥੋਂ ਲੈਣਗੇ ਇਹ ਟਰਾਂਸਪੋਰਟ ਵਾਲੇ ਹੀ ਦਾ ਫੋਨ ਆ ਰਿਹਾ ਠੀਕ ਹੈ ਸਰ ਜਿਨ੍ਹਾਂ ਨੂੰ ਅੱਜ ਦਾ ਟਾਈਮ ਦਿੱਤਾ ਸੀ ਅੱਜ ਜੀ ਲੋਕ ਬੰਨੇ ਉਹਨਾਂ ਨੂੰ ਅਜੇ ਮੈਡੀਸਿਨ ਆਨ ਨਹੀਂ ਖਾ ਹੁਣੇ ਦੇ ਦੇਣੇ ਮੈਡੀਸਿਨ ਉਹ ਤਾਂ ਗਰੀਬ ਪਰਿਵਾਰਾਂ ਵਿਚ ਆਦਾ ਕਿਰਾਏ ਦੇ ਗਰੀਬ ਪਰਿਵਾਰਾਂ ਦੇ ਦਿੱਕਤ ਵੀ ਦਵਾਈ ਘਰੀ ਪਰਿਵਾਰ ਚ ਹੀ ਹੁੰਦੀ ਹੈ ਮੈਂ ਹੁਣੇ ਆ ਰਿਹਾ ਇੱਕ ਮਿੰਟ ਹਲੋ ਹਾਂਜੀ ਬਿਲਕੁਲ ਮੇਲੀ ਉਹ ਕਹਿੰਦੀ ਪਹਿਲਾਂ ਹੀ ਮੈਂ ਦਵਾਈ ਲੈਣ ਆਈ ਆ ਤੇ ਮੈਨੂੰ ਬਾਹਰੋਂ ਹੀ ਦਵਾਈ ਲੈਣੀ ਪੈਂਦੀ ਇੱਥੇ ਮੈਨੂੰ ਕਦੇ ਵੀ ਦਵਾਈ ਨਹੀਂ ਮਿਲਦੀ ਨਹੀਂ ਨਹੀਂ ਇਦਾਂ ਨਹੀਂ ਕਦੇ ਵੀ ਨਹੀਂ ਇੱਥੇ ਹੁੰ ਠੀਕ ਹੈ ਨਾ ਟੀਵੀ ਹਸਪਤਾਲ ਦੇ ਡਾਕਟਰਸ ਅਲੱਗ ਹੁੰਦੇ ਆ ਅਸੀਂ ਡੀ ਐਚ ਐਸ ਤੋਂ ਆਂ ਡਾਕਟਰ ਹੈਲਥ ਸਰਵਿਸਸ ਤੋਂ ਸਾਡੇ ਕੋਲ ਤਾਂ ਸਟ੍ਰੀਟ ਕਲੀਅਰ ਇਨਸਟਰਕਸ਼ਨਸ ਆ ਕੋਈ ਦਵਾਈ ਬਾਹਰ ਨਹੀਂ ਆਂਦੀ ਸਭ ਜਦ ਸਾਰੀ ਦਵਾਈ ਟੀਵੀ ਦਵਾਈ ਸਾਰੀ ਹਮੇਸ਼ਾ ਅੰਦਰੋਂ ਮਿਲਦੀ ਕਦੇ ਵੀ ਨਹੀਂ ਹੁੰਦਾ ਜੀ ਸਟੋਰ ਕੀਪਰ ਦੀ ਟਾਈਮਿੰਗ ਕੀ ਹੈ ਸਟੋਰ ਕੀਪਰ ਦੇ ਸਰਨ ਦੇ ਅਸ ਤੋਂ ਦੋ ਘਟੇ 10 ਵਜੇ ਹੋਵੇ। ਸਵੇਰੇ 10 ਵਜੇ ਆਇਆ ਸੀ ਤੇ ਤਹਾਹੀ ਜਿਆ ਕਰੋ ਬਾਹਰ ਜਾ ਕੇ ਤੇ ਕੈਮਰੇ ਲੱਗੇ ਜਾਂਦੇ ਚੈੱਕ ਕਰੋ। 10 ਵਜੇ ਤੇ ਆਇਆ ਤਾਂ ਉਹ ਲੋਕਾਂ ਨੂੰ ਇਸ ਵਿੱਚ ਵੀ ਕਰਨ ਦੇ ਆ ਗਏ ਉੱਥੇ। ਨਹੀਂ ਨਹੀਂ ਦੇਖੋ ਮੈਂ ਉਹਨੂੰ ਬੁਲਾ ਕੇ ਦੇਖ ਲੈਣਾ ਜੀ ਇਦਾਂ ਜੀ ਕੋਈ ਵੀ ਅਲੀਗੇਸ਼ਨ ਹੁੰਦੀ ਹੈ ਕੋਈ ਵੀ ਗੱਲ ਕੀਤੀ ਹੈ ਨਾ ਸਾਡਾ ਬੜਾ ਮਿਸਵੇ ਹੋਣਾ ਮਿਲ। ਅੱਛਾ ਕੋਈ ਨਹੀਂ ਮੈਂ ਬੁਲਾ ਲੈਂਦਾ ਕੋਈ ਨਹੀਂ ਮੈਂ ਦੇਖ ਲੈਣਾ। ਠੀਕ ਹੈ ਠੀਕ ਹੈ ਮੈਂ ਐਕਸ਼ਨ ਲਾਉਂਗਾ।